ਅੱਜ ਨੌਂ ਅਗਸਤ ਉੱਨੀ ਸੌ ਬਾਨਵੇਂ ਨੂੰ ਸਰਦਾਰ ਸੁਖਦੇਵ ਸਿੰਘ ਬੱਬਰ ਦਾ ਸ਼ਹਾਦਤ ਦਿਹਾੜਾ ਹੈ। ਉਹਨਾਂ ਦਾ ਜਨਮ ਨੌਂ ਅਗਸਤ ਉੱਨੀ ਸੌ ਪਚਵੰਜਾ ਪਿੰਡ ਦਾਸੂਵਾਲ, ਅੱਜ ਕੱਲ੍ਹ ਤਹਿਸੀਲ ਪੱਟੀ ਹੈ, ਅੰਮ੍ਰਿਤਸਰ ਜ਼ਿਲ੍ਹਾ ਸੀ, ਹੁਣ ਤਰਨਤਾਰਨ ਹੋ ਗਿਆ, ਸਰਦਾਰ ਜਿੰਦ ਸਿੰਘ ਦੇ ਘਰ ਹੋਇਆ। ਬੜੀ ਨੇਕ ਨੀਅਤ ਨਾਲ ਉਹ ਖਾੜਕੂ ਸੰਘਰਸ਼ ਦੇ ਹਿੱਸੇਦਾਰ ਰਹੇ। ਜੋ ਕੁਝ ਬੱਬਰਾਂ ਨੇ, ਅਕਾਲੀਆਂ ਨੇ, ਖਾੜਕੂਆਂ ਨੇ, ਭਾਵੇਂ ਸਰਕਾਰ ਦੀ ਨਜ਼ਰ ਵਿੱਚ ਉਹ ਅੱਤਵਾਦੀ ਨੇ, ਉਹਨਾਂ ਨੂੰ ਇੱਦਾਂ ਬਿਆਨਿਆ ਗਿਆ, ਪਰ ਇੱਕ ਉਹ ਤੜਫ ਲੈ ਕੇ, ਕਿਉਂਕਿ ਜਿਹੜਾ ਸਮਾਂ ਸਿੱਖਾਂ ਨੇ ਅਠਾਰ੍ਹਵੀਂ ਸਦੀ 'ਚ ਹੰਢਾਇਆ, ਜਦੋਂ ਬਾਬਾ ਬੰਦਾ ਸਿੰਘ ਬਹਾਦਰ ਪੰਜਾਬ ਦੀ ਧਰਤੀ 'ਤੇ ਸਨ, ਸਤਾਰਾਂ ਸੌ ਸੋਲਾਂ ਤੱਕ ਜਿੰਨੇ ਵੀ ਲਾਹੌਰ ਦੇ ਗਵਰਨਰ ਜਾਂ ਸਰਹੰਦ ਦੇ ਅਬਦੁਲ ਸਮਦ ਖਾਂ ਜਾਂ ਜਿਹੜਾ ਜੰਮੂ ਦਾ ਗਵਰਨਰ ਸੀ ਵਜ਼ੀਰ ਖਾਂ, ਜਿਹੜਾ ਬਾਅਦ ਵਿੱਚ ਲਾਹੌਰ ਦਾ ਬਣਿਆ, ਇਹ ਸਿੱਖਾਂ ਦੇ ਮਗਰ ਹੱਥ ਧੋ ਕੇ ਪਏ ਹੋਏ ਸਨ। ਜਿਹੜੇ ਕੋਈ ਖੇਤੀਬਾੜੀ ਕਰਦੇ ਆ, ਕੋਈ ਆਪਣਾ ਕਿੱਤਾ ਕਰਦੇ ਆ, ਕਿਉਂਕਿ ਜਿਹੜੇ ਲੜਨ ਵਾਲੇ ਸਨ ਉਹ ਤੇ ਪਹਾੜਾਂ ਦੀਆਂ ਕੰਦਰਾਂ ਵਿੱਚ ਦੂਰ ਦੁਰਾਡੇ ਬੇਲਿਆਂ 'ਚ ਰਹਿੰਦੇ, ਉਹ ਇਹਨਾਂ ਦੇ ਹੱਥ ਨਾ ਆਉਂਦੇ। ਇਹ ਫਿਰ ਆਮ ਜਿਹੜੇ ਸਿੱਖ ਸਨ ਕਿੱਤਾ ਕਰੇ, ਉਹਨਾਂ ਨੂੰ ਪਰੇਸ਼ਾਨ ਕਰਦੇ, ਉਹਨਾਂ ਦੇ ਸਿਰ ਵੱਢ ਲੈਂਦੇ। ਬਾਦਸ਼ਾਹ ਫਰੁਖਸ਼ੀਅਰ ਬੈਠਾ, ਉਹਨੂੰ ਭੇਜਦੇ, ਇਨਾਮ ਲੈਂਦੇ। ਇੱਦਾਂ ਦਾ ਮਾਹੌਲ ਚੁਰਾਸੀ ਤੇ ਇਹਦੇ ਤੋਂ ਬਾਅਦ ਬਣਿਆ ਵੀ ਜਿਹੜੇ ਲੜਨ ਵਾਲੇ ਸਨ ਉਹਨਾਂ ਤੱਕ ਸਰਕਾਰ ਦੀ ਪਹੁੰਚ ਨਾ ਸੀ ਹੁੰਦੀ, ਇਸ ਕਰਕੇ ਉਹ ਆਮ ਲੋਕਾਂ ਨੂੰ ਪਰੇਸ਼ਾਨ ਕਰਦੇ ਸਨ। ਤੇ ਇਹ ਸੱਚਾਈ ਹੈ ਵੀ ਜਦੋਂ ਐਸੇ ਸੰਘਰਸ਼ ਵਿੱਢੇ ਜਾਂਦੇ ਆ, ਉਹਨੂੰ ਫਿਰ ਬਦਨਾਮ ਕਰਨ ਵਾਸਤੇ ਵੀ ਉਹਦੇ ਵਿੱਚ ਲੋਕ ਜਿਹੜੇ ਆ ਉਹ ਸ਼ਾਮਲ ਹੁੰਦੇ ਆ, ਉਹਦੇ 'ਚ ਆਪਣੀਆਂ ਨਿੱਜੀ ਕਿੜਾਂ ਵੀ ਕੱਢੀਆਂ ਜਾਂਦੀਆਂ। ਪਰ ਜਿਹੜੇ ਨੇਕ ਨੀਅਤ ਨਾਲ ਗੁਰੂ ਨੂੰ ਸਨਮੁਖ ਹੋ ਕੇ ਲੜੇ, ਉਹਨਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਏਗਾ। ਜਿਸ ਦਿਨ ਸਰਦਾਰ ਸੁਖਦੇਵ ਸਿੰਘ ਬੱਬਰ ਦੀ ਸ਼ਹਾਦਤ ਹੁੰਦੀ ਹੈ, ਉਸ ਦਿਨ ਪੰਜਾਬ ਦਾ ਡੀਜੀਪੀ ਸੁਮੇਧ ਸੈਣੀ ਇਹ ਬਿਆਨ ਦਿੰਦਾ ਵੀ ਅੱਜ ਅਸੀਂ ਬੱਬਰ ਸ਼ੇਰ ਮਾਰਿਆ ਹੈ। ਉਹ ਬੜਾ ਬਹਾਦਰ, ਬੜੀ ਦ੍ਰਿੜਤਾ ਨਾਲ ਲੜਨ ਵਾਲਾ, ਜਿਸ ਨੇ ਬੜਾ ਨਾਮਨਾ ਖੱਟਿਆ ਤੇ ਇਸ ਗੱਲ ਤੇ ਪਹਿਰਾ ਦਿੱਤਾ ਕਿ ਇਹ ਜੋ ਧਰਮ ਯੁੱਧ ਦੀ ਕਾਰ ਹੈ, ਇਹ ਬੜੀ ਔਖੀ ਹੈ ਕਮਾਵਣੀ। ਅਸੀਂ ਘਰਾਂ ਵਿੱਚ ਬੈਠੇ ਦੁਨੀਆਦਾਰ ਇਸ ਕਾਰ ਨੂੰ ਸ਼ਾਇਦ ਸਮਝ ਨਾ ਸਕੀਏ, ਪਰ ਜਿਹੜੇ ਇਸ ਰਾਹ ਦੇ ਪਾਂਧੀ ਬਣੇ ਆ, ਉਹਨਾਂ ਨੇ ਗੁਰੂ ਨੂੰ ਹਜ਼ੂਰ ਜਾਣ ਕੇ ਆਪਣੇ ਜਿਹੜੇ ਜੀਵਨ ਸਨ ਇਸ ਸੰਘਰਸ਼ ਦੇ ਲੇਖੇ ਲਾਏ। ਗੁਰੂ ਕੀ ਬਾਣੀ ਕਾ ਸ਼ਬਦ, ਇਹਨਾਂ ਪਿਆਰਿਆਂ ਦੀ ਯਾਦ ਸਾਡੇ ਹਿਰਦਿਆਂ 'ਚ ਰਵੇ। ਮਹਾਰਾਜ ਸਭਨਾਂ ਦੀ ਹਾਜ਼ਰੀ ਸੇਵਾਦਾਰ ਪ੍ਰਵਾਨ ਕਰੇ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।